ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਸੁਖਜੀਤ ਮਾਨ ਅੱਜ ਤੁਹਾਡੇ ਲਈ ਇੱਕ ਹੋਰ ਨਵੀਂ ਪੋਸਟ ਲੈ ਕੇ ਹਾਜ਼ਰ ਹਾਂ। ਸਭ ਤੋਂ ਪਹਿਲਾਂ ਤਾਂ ਆਪਾਂ ਸ਼ੁਕਰਾਨੇ ਕਰਦੇ ਹਾਂ ਵਾਹਿਗੁਰੂ ਜੀ ਦੇ, ਜਿਨ੍ਹਾਂ ਨੇ ਆਪਾਂ ਨੂੰ ਫੀਲਡ ਵਿੱਚ ਤੁਹਾਡੇ ਵਰਗੇ ਭੈਣ ਭਰਾ ਦਿੱਤੇ। ਤੇ ਆਪਣਾ ਬਚਪਨ ਤੋਂ ਹੀ ਜਾਨਵਰਾਂ ਨਾਲ, ਪਸ਼ੂਆਂ ਨਾਲ ਲਗਾਵ ਸੀਗਾ ਤੇ ਆਪਾਂ ਇਸੇ ਫੀਲਡ ਵਿੱਚ ਵੀ ਪ੍ਰਮਾਤਮਾ ਦੀ ਕਿਰਪਾ ਨਾਲ ਅੱਗੇ ਵਧੇ ਹਾਂ। ਤੇ ਸ਼ੁਕਰ ਆ ਤੁਹਾਡਾ, ਜਿਨ੍ਹਾਂ ਨੇ ਤੁਸੀਂ ਆਪਾਂ ਨੂੰ ਇਹ ਜਾਨਵਰਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ। ਤੇ ਆਪਣਾ ਸ਼ੌਂਕ ਹੈ ਹਰ ਘਰੇ ਚੰਗਾ ਜਾਨਵਰ ਹੋਵੇ, ਫੀਲਡ ਵਿੱਚ ਹਰ ਘਰ ਵਿੱਚ ਚੰਗਾ ਜਾਨਵਰ ਹੋਵੇ। ਇਸੇ ਟੌਪਿਕ ਤੇ ਆਪਣਾ ਜ਼ੋਰ ਵੀ ਲੱਗ ਰਿਹਾ। ਜਿਵੇਂ ਆਪਾਂ ਪੋਸਟਾਂ ਪਾਈ ਦੀਆਂ ਤੁਹਾਡੇ ਨਾਲ, ਜੋ ਵੀ ਆਪਾਂ ਸੀਮਨ ਯੂਜ਼ ਕਰਦੇ ਆ, ਨਵੇਂ ਪੁਰਾਣੇ ਜੋ ਵੀ ਫੀਲਡ ਵਿੱਚ ਸੀਮਨ ਆਪਾਂ ਵਰਤ ਰਹੇ ਆ, ਉਸ ਦੀਆਂ ਤੁਹਾਡੇ ਨਾਲ ਜੋ ਸਮੇਂ-ਸਮੇਂ ਪੋਸਟਾਂ ਜ਼ਰੂਰ ਸ਼ੇਅਰ ਕਰੀਦੀਆਂ। ਅੱਜ ਵੀ ਇੱਕ ਇਦਾਂ ਦੀ ਤੁਹਾਡੇ ਨਾਲ ਪੋਸਟ ਆਪਾਂ ਸ਼ੇਅਰ ਕਰ ਰਹੇ ਹਾਂ, ਜਿਹਦੇ ਵਿੱਚ ਆਪਾਂ ਤੁਹਾਨੂੰ ABS company ਵਾਲੇ ਹੋਟ ਸਟਾਰ ਬੁੱਲ ਦੀ ਵੱਛੀ ਦਿਖਾ ਰਹੇ ਹਾਂ। ਇਹ ਵੱਛੀ ਦੀ ਉਮਰ 2 ਦਿਨ ਦੀ ਹੈ। ਇਹ ਵੱਛੀ ਪਿੰਡ ਸੰਗਤਪੁਰਾ ਦਵਿੰਦਰ ਸਿੰਘ ਦੇ ਘਰ ਆ। ਆਪਾਂ AI ਕੀਤੀ ਸੀਗੀ ਤੇ ਵਾਹਿਗੁਰੂ ਦੀ ਕਿਰਪਾ ਨਾਲ ਆ ਵੱਛੀ ਪੈਦਾ ਹੋਈ। ਨਾਰਮਲ ਸੀਮਨ ਯੂਜ਼ ਕੀਤਾ ਸੀ ਆਪਾਂ, ਸੈਕਸਡ ਸੀਮਨ ਨਹੀਂ ਯੂਜ਼ ਕੀਤਾ ਤੇ ਆਹ ਵੱਛੀ ਪੈਦਾ ਹੋਈ ਆ। ਹੋਟ ਸਟਾਰ ਬੁੱਲ ਦੀ ਜੇ ਗੱਲ ਕਰੀਏ, ਇਹ ਬੁੱਲ ਕਾਫੀ ਪੱਖਾਂ ਤੋਂ ਬਹੁਤ ਚੰਗਾ ਜੀ। ਸਭ ਤੋਂ ਪਹਿਲਾਂ ਤੇ ਇਹਦੀ ਮਦਰ ਦਾ ਜਿਹੜਾ ਫੈਟ ਸੀਗਾ, 5 ਫੈਟ ਵਾਲੀ ਮਾਂ ਦਾ ਬੱਚਾ ਜੀ। ਦੁੱਧ ਵੀ 12,000 ਪਲੱਸ ਦਾ ਰਿਕਾਰਡ ਹੈ। ਤੇ ਨੰਬਰ 3 ਤੇ ਜੇ ਗੱਲ ਕਰੀਏ ਇਸ ਬੁੱਲ ਦਾ, ਜਿਸ ਵੀ ਗਾਂ ਨੂੰ ਸੀਮਨ ਲੱਗਦਾ, ਜਿੱਦਾਂ ਦੀ ਗਾਂ ਬੱਚਾ ਉਦਾਂ ਦੀ ਗਰੋਥ ਕਰਦਾ, ਵੀ ਸੂਣ ਮੌਕੇ ਬਹੁਤ ਘੱਟ ਦਿੱਕਤ ਆਉਂਦੀ ਹੈ। ਤੇ ਇੱਕ ਆਪਾਂ ਹੋਰ ਤਜਰਬਾ ਕੀਤਾ ਇਸ ਬੁੱਲ ਦਾ, ਰਿਪੀਟਰ ਗਾਵਾਂ ਵਿੱਚ ਯੂਜ਼ ਕੀਤਾ ਜੀ ਆਪਾਂ ਇਹਨੂੰ। ਬੱਚਾ ਬਿਊਟੀ ਚ ਆਊਗਾ ਤੇ ਬਸ ਕੰਸੰਪਸ਼ਨ ਰੇਟ ਯਾਨੀ ਕਿ ਰਹਿਣ ਦੀ ਸਮਰੱਥਾ ਆਪਾਂ ਨੂੰ ਇਸ ਬੁੱਲ ਦੀ ਵੱਧ ਲੱਗੀ, ਆਪਾਂ ਆਪਦੇ ਜਿਹੜਾ ਫੀਲਡ ਵਿੱਚ ਵਰਤਿਆ। ਤੇ ਆ ਬੱਚਾ ਬਾਕੀ ਤੁਹਾਡੇ ਸਾਹਮਣੇ ਹੀ ਆ। ਬੱਚੇ ਦੀ ਮਾਂ ਵੀ ਤੁਸੀਂ ਪਿੱਛੇ ਵੀਡੀਓ ਵਿੱਚ ਦੇਖ ਸਕਦੇ ਹੋ, ਕਿਵੇਂ ਦੀ ਮਾਂ ਸੀ ਬੱਚੇ ਦੀ, ਉਹ ਸਾਹਮਣੇ ਪਿੱਛੇ ਖੜੀ ਹੈ ਗਾਂ ਆ, ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ ਤੇ ਆ ਬੱਚਾ ਦੇਖ ਸਕਦੇ ਹੋ। ਬੱਚਾ ਦੇਖ ਕੇ ਕਮੈਂਟ ਕਰਨਾ ਨਾ ਭੁੱਲਿਓ ਵੀ ਤੁਹਾਨੂੰ ਇਹ ਜਿਹੜਾ ਬੱਚਾ ਆਇਆ ਕਿਵੇਂ ਦਾ ਲੱਗਿਆ। ਤੇ ਜੇ ਆਪਣੇ ਕੰਮ ਤੋਂ ਤੁਸੀਂ ਸੰਤੁਸ਼ਟ ਹੋ, ਆਪਣੇ ਫੇਸਬੁੱਕ ਤੇ ਇੰਸਟਾਗ੍ਰਾਮ ਪੇਜ ਦਾ ਲੋਗੋ ਆਪਾਂ ਉੱਪਰ ਲਾਇਆ ਹੋਇਆ, ਸਰਚ ਮਾਰ ਕੇ ਵੀ ਤੁਸੀਂ ਸੁਖਜੀਤ ਮਾਨ ਲੱਭ ਸਕਦੇ ਹੋ। ਆਪਣੀਆਂ ਪੋਸਟਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ, ਕਮੈਂਟ ਕਰਿਓ ਜੀ ਤੇ ਆਪਣੇ ਚੈਨਲ ਨੂੰ ਕਰ ਲਓ ਜੀ ਫੋਲੋ, ਤਾਂ ਜੋ ਤੁਸੀਂ ਆਪਣੀਆਂ ਹੋਰ ਨਵੀਆਂ ਪੁਰਾਣੀਆਂ ਇਦਾਂ ਦੀਆਂ ਵੀਡੀਓ ਦੇਖ ਸਕੋ। ਮਿਲਦੇ ਆ ਇਦਾਂ ਦੀ ਹੋਰ ਨਵੀਂ ਵੀਡੀਓ ਨਾਲ, ਤਦ ਤੱਕ ਤੁਸੀਂ ਕਰੋ ਇੰਤਜ਼ਾਰ ਜੀ। ਧੰਨਵਾਦ।